ਦੇ ਲੜ ਲੱਗੀਆਂ, ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਕੰਮ ਪਰੇ, ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਕੰਮ ਪਰੇ ਰਹਿੰਦੇ। ਹੋ ਪਤਾ ਨਹੀਂ ਸੀ ਸਾਨੂੰ, ਉਹ ਦਿਲ ਤੋੜਨ ਵਾਲਾ ਏ। ਉਹ ਪਲ ਪਲ ਪਿੱਛੋਂ ਥਾਂ ਥਾਂ ਰਿਸ਼ਤੇ ਜੋੜਨ ਵਾਲਾ ਏ।
ਵਾਹ, ਵਾਹ।
ਹੋ तुम्हें दिल्लगी भूल जानी पड़ेगी, तुम्हें दिल्लगी भूल जानी पड़ेगी, मोहब्बत की राहों में आकर तो देखो, तुम्हें दिल्लगी भूल जानी पड़ेगी, मोहब्बत की राहों में आकर तो देखो। ਕਿਤੇ ਪਿਆਰ ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ। ਕਿਤੇ ਪਿਆਰ ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ। ਇੱਕ ਪਿਆਰ ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ।
ਹਾਂਜੀ ਭਾਈ, ਤੁਹਾਡੀ ਜਿਹੜੀ ਖੂਬਸੂਰਤ ਆਵਾਜ਼ ਆ, ਉਹ ਵੀ ਸੁਣੀ ਆ ਔਰ ਬਹੁਤ ਵਧੀਆ ਲੱਗਿਆ ਤੇ ਉਮੀਦ ਹੈ ਕਿ ਸਰੋਤੇ ਵੀ ਬਹੁਤ ਪਸੰਦ ਕਰਨਗੇ। ਪਰ ਤੁਸੀਂ ਆਪਣੇ ਬਾਰੇ ਵੀ ਜਾਣਕਾਰੀ ਦਿਓ, ਤੁਸੀਂ ਕੌਣ ਹੋ, ਕਿੱਥੇ ਦੇ ਰਹਿਣ ਵਾਲੇ ਹੋ, ਕਿੱਦਾਂ ਦੀ ਇਹ ਕਲਾਕਾਰੀ ਹੈ ਜਿਹੜੀ ਤੁਸੀਂ ਸਿੱਖੀ ਆ, ਕਿੱਦਾਂ ਉਹ, ਆਪਣੇ ਬਾਰੇ ਜਿੰਨਾ ਵੀ ਪੂਰਾ ਵਿਚਾਰ ਸਾਂਝਾ ਕਰਿਓ ਦਰਸ਼ਕਾਂ ਨਾਲ।
ਹਾਂਜੀ ਭਾਜੀ, ਮੈਂ ਗੜ੍ਹਦੀਵਾਲ ਦਾ ਰਹਿਣ ਵਾਲਾ ਜੀ। ਉਸਤਾਦ ਕੈਲਾਸ਼ ਹੁਣੀ ਮੇਰੇ ਉਸਤਾਦ ਆ ਜੀ, ਉਹਨਾਂ ਦਾ ਸ਼ਾਗਿਰਦ ਆ ਮੈਂ, ਉਹਨਾਂ ਤੋਂ ਹੋਇਆ ਥੋੜ੍ਹਾ ਚਿਰ ਸਿੱਖਦੇ ਨੂੰ ਜੀ। ਹਾਂਜੀ, ਗੜ੍ਹਦੀਵਾਲ ਦਾ ਰਹਿਣ ਵਾਲਾ ਜੀ।
ਕੀ ਨਾਮ ਆ ਆਪਣਾ?
ਮੇਰਾ ਨਾਮ ਡੈਂਪੀ ਹੈ ਜੀ।
ਹਾਂਜੀ?
ਡੈਂਪੀ ਹੈ ਜੀ।
ਕੋਈ ਜਿੱਦਾਂ ਮੰਨ ਲਓ ਕਿ ਕਲਾਕਾਰਾਂ ਦੇ ਨਾਂ ਦੇ ਮਗਰ ਕੋਈ ਨਾ ਕੋਈ ਨਾਮ ਏਦਾਂ ਦਾ ਲੱਗਾ ਹੁੰਦਾ ਵੀ ਜਿਹਨਾਂ ਉਹਦੀ ਪਹਿਚਾਣ ਬਣਦੀ ਹੈ।
ਨਹੀਂ, ਹਾਲੇ ਤੱਕ ਤੇ ਲੱਗਾ ਨਹੀਂ ਨਾਮ ਜੀ, ਲੱਗ ਜਾਊਗਾ ਜ਼ਰੂਰ।
ਕੋਈ ਕੈਸਟ ਵਗੈਰਾ ਕੀਤੀ ਹੈ ਕੋਈ?
ਨਹੀਂ, ਨਹੀਂ, ਹਾਲੇ ਨਹੀਂ ਕੀਤੀ ਹੈ ਜੀ। ਸ਼ੌਂਕ ਹੈ ਜੀ ਕਰਨ ਦਾ।
ਪ੍ਰੋਗਰਾਮ ਵਗੈਰਾ ਕਰਦੇ ਹੋ?
ਹਾਂਜੀ, ਪ੍ਰੋਗਰਾਮ ਵਗੈਰਾ ਕਰਦੇ ਹਾਂ।
ਤੇ ਬਾਕੀ ਮੈਂ ਤਾਂ ਇਹੀ ਦਰਸ਼ਕਾਂ ਨੂੰ ਕਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਏਦਾਂ ਦੇ ਕਲਾਕਾਰ ਜਿਹੜੇ ਆ, ਉਹਨਾਂ ਨੂੰ ਉਭਾਰਨ ਲਈ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ। ਤੇ ਅਜੇ ਤੱਕ ਵੀਰ ਬੋਲ ਰਹੇ ਆ ਕਿ ਮੇਰਾ ਹਾਲੇ ਤੱਕ ਨਾਮ ਏਦਾਂ ਦਾ ਨਹੀਂ ਹੋਇਆ। ਤੇ ਅਸੀਂ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜਲਦੀ ਤੁਹਾਡੇ ਸਾਰੇ ਸਰੋਤਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਦਾ ਨਾਂ ਜਿਹੜਾ ਉੱਭਰ ਕੇ ਸਾਹਮਣੇ ਆਵੇ ਔਰ ਇੱਕ ਨਵਾਂ ਨਾਮ ਜਿਹੜਾ ਇਹਨਾਂ ਨੂੰ ਪਬਲਿਕ ਦੇਵੇ, ਲੋਕ ਦੇਣ।
اور جیویں کہ پروگرام صرف لگاؤندے نیں تے ایہناں دیاں کیسٹاں وی، تے اسیں ٹی وی دے اتے ہر تھاں دے اتے ایہناں دی جیہڑی آواز آ اوہنوں سنیے۔ سو سن رہے ہو تسیں، پہلاں وی سنیا ہے تے اگے فیر سنا رہے ہاں تہانوں جو ایہناں نے گایا۔ تے سنیو کی آ آواز، کنا دم، اور بہت ہی بہترین کلاکار دے نال اسیں کھڑے ہاں۔ تے اسیں ایسے چیز دی ارداس کردے ہاں کہ پرماتما ایہناں نوں چڑھدیاں کلاں دے وچ رکھے۔
ہو تمہیں دل لگی بھول جانی پڑے گی، تمہیں دل لگی بھول جانی پڑے گی، محبت کی راہوں میں آ کر تو دیکھو، تمہیں دل لگی بھول جانی پڑے گی، محبت کی راہوں میں آ کر تو دیکھو، تمہیں دل لگی ہے دل لگی بھول جانی پڑے گی، تمہیں دل لگی، دل لگا کر پتہ چلے گا تمہیں، عاشقی دل لگی نہیں ہوتی۔ دل لگی بھول جانی پڑے گی، تمہیں دل لگی، خون رلائے گی یہ لگی دل کی، خون رلائے گی یہ لگی دل کی۔ کھیل سمجھو نہ دل لگی دل کی، دل لگی بھول جانی پڑے گی، تمہیں دل لگی بھول جانی پڑے گی، محبت کی راہوں میں آ کر تو دیکھو، تڑپنے سے میرے نہ پھر تم ہنسو گے، تڑپنے سے میرے نہ پھر تم ہنسو گے، کبھی دل کسی سے لگا کر تو دیکھو، کبھی دل کسی سے لگا کر تو دیکھو، تڑپنے سے میرے نہ پھر تم ہنسو گے، کبھی دل کسی سے لگا کر تو دیکھو۔ خدا کے لیے چھوڑ دو اب یہ پردہ، خدا کے لیے۔ ہم نہ سمجھے تیری نظروں کا تقاضا کیا ہے، کبھی پردہ کبھی جلوہ، یہ تماشا کیا ہے؟ خدا کے لیے چھوڑ دو اب یہ پردہ، یہ ہے آج ہم تم نہیں غیر کوئی۔ دے لڑ لگی آں، میں لجپالاں دے لڑ لگی آں، میرے توں غم پرے رہندے، ਮੈਂ ਲਜਪਾਲਾਂ ਦੇ ਲੜ ਲੱਗੀ ਆਂ, ਮੇਰੇ ਤੋਂ ਗਮ ਭਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਭਰੇ ਰਹਿੰਦੇ। ਮੇਰੀ ਆਸਾਂ ਉਮੀਦਾਂ ਦੇ, ਮੇਰੀ ਆਸਾਂ ਉਮੀਦਾਂ ਦੇ ਸਦਾ ਬੂਟੇ ਹਰੇ ਰਹਿੰਦੇ। ਮੇਰੀ ਆਸਾਂ ਉਮੀਦਾਂ ਦੇ ਸਦਾ ਬੂਟੇ ਹਰੇ ਰਹਿੰਦੇ। ਕਦੇ ਵੀ ਲੋੜ ਨਹੀਂ ਪੈਂਦੀ ਮੈਨੂੰ ਦਰ ਦਰ ਤੋਂ ਮੰਗਣੇ ਦੀ। ਕਦੇ ਵੀ ਲੋੜ ਨਹੀਂ ਪੈਂਦੀ ਮੈਨੂੰ ਦਰ ਦਰ ਤੋਂ ਮੰਗਣੇ ਦੀ। ਮੈਂ ਲਜਪਾਲਾਂ ਦੀ ਮੰਗਤੀ ਆਂ, ਮੈਂ ਲਜਪਾਲਾਂ ਦੀ ਮੰਗਤੀ ਆਂ, ਮੇਰੇ ਪੱਲੇ ਭਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਭਰੇ ਰਹਿੰਦੇ। ਹੋ ਪਤਾ ਨਹੀਂ ਸੀ ਸਾਨੂੰ, ਹੋ ਦਿਲ ਤੋੜਨ ਵਾਲਾ ਏ। ਹੋ ਪਲ ਪਲ ਪਿੱਛੋਂ ਥਾਂ ਥਾਂ ਰਿਸ਼ਤੇ ਜੋੜਨ ਵਾਲਾ ਏ। ਵਾਹ। ਹੋ ਅਸੀਂ ਉਹਦੇ ਉੱਤੇ ਮਰੇ।
ਵਾਹ, ਓ ਵਾਹ, ਓ ਜੀਓ ਸੋਹਣਿਆ।
ਓ ਜਿਹੜਾ ਕਦੀ ਨਾ ਨਾ ਕਰੇ, ਵਾਹ। ਓ ਖਬਰੇ ਗਏ ਟਰੇ, ਤੇ ਬੁਰਾ ਹਾਲ ਹੋ ਗਿਆ। ਇੱਕ ਤੇ ਪਿਆਰ, ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ। ਇੱਕ ਤੇ ਪਿਆਰ, ਦੂਜਾ ਤੇਰੇ ਨਾਲ, ਤੀਜਾ ਤੇਰੇ ਨਾਲ ਹੋ ਗਿਆ। ਇੱਕ ਤੇ ਪਿਆਰ, ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ। ਗੱਲ ਏ ਪਿਆਰਾਂ ਵਾਲੀ ਸੱਜਣਾ ਵੇ, ਤੇਰੇ ਹੀ ਲਈ ਮੈਂ ਤਾਂ ਛੇੜੀ। ਗੱਲ ਏ ਪਿਆਰਾਂ ਵਾਲੀ ਸੱਜਣਾ ਵੇ, ਤੇਰੇ ਹੀ ਲਈ ਮੈਂ ਤਾਂ ਛੇੜੀ। ਐਸੇ ਰੁੜੇ ਤੇਰੇ ਨਾਲ ਜਾ ਕੇ ਕਰ ਗਿਆ ਸੱਜਣਾ ਵੇ ਤੇਰੀ। ਓ ਤੇਰੇ ਬਿਨਾਂ ਅਸੀਂ ਜੀਣਾ ਸੱਚੀ ਚਾਹਿਆ ਸੀ ਕਦੀ ਨਾ, ਤੂੰ ਤੇ ਸੋਚਿਆ ਵੀ ਨਹੀਂ ਤੇ ਕਮਾਲ ਹੋ ਗਿਆ। ਇੱਕ ਤੇ ਪਿਆਰ, ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ। ਇੱਕ ਤੇ ਪਿਆਰ, ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ।